ਨਵਾਜ, ਗੁਰੂ ਗਰੀਬ ਨਵਾਜ। ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਜੀਵਾ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਉ ਜੀਵਾ ਨਾਮ ਧਿਆਏ,
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ। ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ। ਬਿਨ ਨਾਵੇਂ ਜੀਵਨ ਨਾ ਥੀਏ, ਮੇਰੇ ਸਤਿਗੁਰ ਨਾਮ ਦ੍ਰਿੜਾਏ, ਮੇਰੇ ਸਤਿਗੁਰ ਨਾਮ ਦ੍ਰਿੜਾਏ।
ਸਤਿਗੁਰ ਨਾਮ ਦ੍ਰਿੜਾਏ, ਸਤਿਗੁਰ ਨਾਮ ਦ੍ਰਿੜਾਏ।
ਬਿਨ ਨਾਵੇਂ ਜੀਵਨ ਨਾ ਥੀਏ, ਮੇਰੇ ਸਤਿਗੁਰ ਨਾਮ ਦ੍ਰਿੜਾਏ, ਮੇਰੇ ਸਤਿਗੁਰ ਨਾਮ
ਦ੍ਰਿੜਾਏ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਨਾਮ ਮਿਲੇ ਮਨ ਤ੍ਰਿਪਤੀਏ, ਬਿਨ ਨਾਮੇ ਧ੍ਰਿਗ ਜੀਵਾਸ, ਬਿਨ ਨਾਮੇ ਧ੍ਰਿਗ ਜੀਵਾਸ, ਬਿਨ ਨਾਮੇ ਧ੍ਰਿਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੇ, ਕੋਈ ਗੁਰਮੁਖ ਸੱਜਣ ਜੇ ਮਿਲੇ, ਮੈਂ ਦੱਸੇ ਪ੍ਰਭ ਗੁਣ ਤਾਸ, ਮੈਂ ਦੱਸੇ ਪ੍ਰਭ ਗੁਣ ਤਾਸ। ਹਉ ਤਿਸ ਵਿਟੋ ਚੌਖੰਨੀਏ, ਹਉ ਤਿਸ ਵਿਟੋ ਚੌਖੰਨੀਏ, ਮੈਂ ਨਾਮ ਕਰੇ ਪਰਗਾਸ। ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਧਿਆਏ, ਹਉ ਜੀਵਾ ਨਾਮ ਧਿਆਏ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ।
ਸਤਿਗੁਰ ਪਾਸ,
ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ।
ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ।
ਸਤਿਗੁਰ ਸੇਵੇ ਲੱਗਿਆ, ਕੱਢ ਰਤਨ ਦੇਵੇ ਪਰਗਾਸ, ਕੱਢ
ਰਤਨ ਦੇਵੇ ਪਰਗਾਸ, ਕੱਢ ਰਤਨ ਦੇਵੇ ਪਰਗਾਸ।
ਧੰਨ ਵੱਡ ਭਾਗੀ ਵੱਡ ਭਾਗੀਆਂ, ਧੰਨ ਵੱਡ ਭਾਗੀ ਵੱਡ ਭਾਗੀਆਂ।
ਵੱਡ ਭਾਗੀ ਵੱਡ ਭਾਗੀਆਂ, ਵੱਡ ਭਾਗੀ ਵੱਡ ਭਾਗੀਆਂ।
ਜੋ ਆਏ ਮਿਲੇ ਗੁਰ ਪਾਸ,
ਆਏ ਮਿਲੇ ਗੁਰ ਪਾਸ।
ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ,
ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਜੀਵਾ ਨਾਮ ਧਿਆਏ, ਜੀਵਾ ਨਾਮ ਧਿਆਏ।
ਜਿਨ ਸਤਿਗੁਰ ਪੁਰਖ ਨ ਭੇਟਿਓ ਸੇ ਭਾਗਹੀਨ ਵਸ ਕਾਲ।
ਭਾਗਹੀਨ ਵਸ ਕਾਲ, ਸੇ ਭਾਗਹੀਨ ਵਸ ਕਾਲ।
ਓਏ ਫਿਰ ਫਿਰ ਜੋਨ ਪਵਾਈਏ ਵਿੱਚ ਵਿਸ਼ਟਾ ਕਰ ਵਿਕਰਾਲ।
ਵਿਸ਼ਟਾ ਕਰ ਵਿਕਰਾਲ, ਵਿੱਚ ਵਿਸ਼ਟਾ ਕਰ ਵਿਕਰਾਲ।
ਉਨ ਪਾਸ ਦੁਆਸ ਨ ਭਿੱਟੀਏ, ਉਨ ਪਾਸ ਦੁਆਸ ਨ ਭਿੱਟੀਏ।
ਪਾਸ ਦੁਆਸ ਨ ਭਿੱਟੀਐ, ਉਨ ਪਾਸ ਦੁਆਸ ਨ ਭਿੱਟੀਐ।
ਜਿਨ ਅੰਤਰ ਕ੍ਰੋਧ ਚੰਡਾਲ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ,
ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਸਤਿਗੁਰ ਪੁਰਖ ਅੰਮ੍ਰਿਤਸਰ ਵਡ ਭਾਗੀ ਨਾਵੇਂ ਆਏ, ਵਡ ਭਾਗੀ
ਆਵੈ ਨਾਏ, ਵਡ ਭਾਗੀ ਆਵੈ ਨਾਏ।
ਉਨ ਜਨਮ ਜਨਮ ਕੀ ਮਲ ਉਤਰੇ, ਨਿਰਮਲ ਨਾਮ ਦ੍ਰਿੜਾਏ, ਨਿਰਮਲ ਨਾਮ
ਦ੍ਰਿੜਾਏ, ਨਿਰਮਲ ਨਾਮ ਦ੍ਰਿੜਾਏ।
ਜਨ ਨਾਨਕ ਉਤਮ ਪਦ ਪਾਇਆ, ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ, ਸਤਿਗੁਰ ਕੀ ਲਿਵ ਲਾਏ। ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ,
ਮੇਰੇ ਪ੍ਰੀਤਮਾ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਬਿਨ ਨਾਮੇ ਜੀਵਨ ਨਾ ਥੀਏ,
ਜੀਵਨ ਨਾ ਥੀਐ।
ਬਿਨ ਨਾਮੇ ਜੀਵਨ ਨਾ ਥੀਏ,
ਜੀਵਨ ਨਾ ਥੀਐ।
ਮੇਰੇ ਸਤਿਗੁਰ ਨਾਮ ਦ੍ਰਿੜਾਏ। ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਮੇਰੇ ਪ੍ਰੀਤਮਾ, ਹਉ ਜੀਵਾ ਨਾਮ
ਧਿਆਏ।
ਮੇਰੇ ਪ੍ਰੀਤਮਾ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ।
ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ, ਹਉ ਜੀਵਾ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਆਖੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ,
ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।
ਆਓ ਵੱਡੇ ਭਾਗ ਜਾਗੇ ਗੁਰਮੁਖ ਪਿਆਰੀ ਸਾਧ ਸੰਗਤ ਦੇ ਗੁਰਮੁਖ ਪਰਿਵਾਰਾਂ ਦੇ ਜਿਹੜੇ ਪਰਿਵਾਰ ਗੁਰਮੁਖ ਪਿਆਰੇ ਸਰਧਾ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਪ੍ਰਭਾਤ ਫੇਰੀ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ। ਵੱਡੇ ਭਾਗ, ਵੱਡੇ ਭਾਗ ਹੋਣ ਤੇ ਸਾਧ ਸੰਗਤ ਰੱਬ ਘਰੇ ਆਉਂਦਾ ਹੈ। ਗੁਰੂ ਕੀਆਂ ਸੰਗਤਾਂ ਘਰੇ ਆਈਆਂ, ਸਮਝ ਲਓ ਰੱਬ ਘਰੇ ਆਇਆ। ਰੱਬ ਕਿਹੜਾ? ਸਤਿਗੁਰੂ ਨਾਨਕ। ਗੁਰੂ ਨਾਨਕ ਰੱਬ, ਰੱਬ ਨੂਰ ਉਹ ਸਾਈਂ ਮੇਰਾ ਗੁਰੂ ਨਾਨਕ ਅਖਵਾਇਆ। ਭਾਈ ਗੁਰਦਾਸ ਜੀ ਕਹਿੰਦੇ ਉਹ ਰੱਬ ਜਿਹੜਾ ਜਰੇ ਜਰੇ ਚ ਵਸਿਆ, ਜਿਹਦਾ ਆਕਾਰ ਸੀਮਤ ਨਹੀਂ ਹੈ, ਉਹ ਨਿਰੰਕਾਰ ਹੈ, ਆਕਾਰ ਤੋਂ ਰਹਿਤ ਵੀ ਹੈ, ਆਕਾਰ ਅੰਦਰ ਵੀ ਹੈ। ਸਾਰੇ ਆਕਾਰ ਉਹਦੇ ਅੰਦਰ ਹੈ, ਉਹ ਸਾਰਿਆਂ ਆਕਾਰਾਂ ਦੇ ਵਿੱਚ ਹੈ। ਸਾਰਿਆਂ ਜੀਆਂ ਦਾ ਪਾਲਣਹਾਰ ਹੈ, ਜਿੰਨੇ ਵੀ ਧਰਤੀ ਦੇ ਜੀਵ ਨੇ ਸਭ ਨੂੰ ਪਾਲਦਾ, ਤਾਂ ਉਹਦਾ ਨਾਂ ਗੋਪਾਲ ਵੀ ਹੈ। ਉਹਨੂੰ ਗੋਪਾਲ ਵੀ ਆਖਦੇ ਨੇ, ਉਹਨੂੰ ਗੋਬਿੰਦ ਵੀ ਆਖਦੇ। ਉਹਨੇ ਸਾਰਿਆਂ ਨੂੰ ਬਿੰਦਿਆ, ਸਾਰਿਆਂ ਨੂੰ ਪੈਦਾ ਕੀਤਾ, ਉਹਨੂੰ ਗੋਬਿੰਦ ਆਖਦੇ। ਜਿਹੜਾ ਸਭ ਨੂੰ ਪਾਲਦਾ ਧਰਤੀ ਦੇ ਜੀਆਂ ਨੂੰ, ਉਹਨੂੰ ਗੋਪਾਲ ਆਖਦੇ। ਤੇ ਸਾਧ ਸੰਗਤ ਉਹ ਗੋਪਾਲ, ਉਹ ਪਰਮੇਸ਼ਰ ਜਿਹੜਾ ਸਾਰਿਆਂ ਨਾਲੋਂ ਪਰਮ ਹੈ, ਸਾਰਿਆਂ ਨਾਲੋਂ ਸ੍ਰੇਸ਼ਟ ਹੈ, ਜਿਹੜਾ ਨਾਇਕ ਹੈ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਉਹ ਪਿਆਰਾ ਰੱਬ, ਉਹਨੇ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਧਾਰਨ ਕੀਤਾ। ਇਹ ਦੁਨੀਆ ਨੂੰ ਤਾਰਨ ਵਾਸਤੇ ਸਾਧ ਸੰਗਤ ਗੁਰੂ ਨਾਨਕ ਬਣ ਕੇ ਪ੍ਰਗਟ ਹੋਏ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ। ਕੋਈ ਗੁਰਮੁਖ ਪਿਆਰੇ ਕਹਿੰਦੇ ਦੇਖੋ ਅਕਾਲ ਪੁਰਖ ਦਾ ਫੁਰਨਾ ਬਣਿਆ, ਅਕਾਲ ਪੁਰਖ ਦਾ ਫੁਰਨਾ ਬਣਿਆ, ਮੈਂ ਆਪਣਾ ਸਰੂਪ ਵੇਖਾਂ। ਜਿਵੇਂ ਆਪਾਂ ਮੁਖ ਵੇਖਣ ਵਾਸਤੇ ਸ਼ੀਸ਼ੇ ਦੇ ਮੋਹਰੇ ਜਾਂਦੇ ਨਾ, ਇਹ ਅੱਖਾਂ ਆਪਣੇ ਆਪ ਨੂੰ ਵੇਖ ਨਹੀਂ ਸਕਦੀਆਂ, ਸੰਸਾਰ ਨੂੰ ਤਾਂ ਵੇਖ ਸਕਦੀਆਂ, ਪਰ ਆਪਣਾ ਆਪਦਾ ਮੁਖ ਆਪਾਂ ਨਹੀਂ ਵੇਖ ਸਕਦੇ। ਇਹ ਸ਼ੀਸ਼ੇ ਮੋਹਰੇ ਜਾਵਾਂਗੇ ਤੇ ਤਾਂ ਹੀ ਵੇਖੂਗਾ ਨਾ। ਅੱਖਾਂ, ਨੱਕ, ਮੱਥਾ, ਇਹ ਤਾਂ ਹੀ ਦਿਸੂ ਜੇ ਸ਼ੀਸ਼ੇ ਮੂਹਰੇ ਜਾਵਾਂਗੇ। ਵੇਖੋ, ਅੱਖਾਂ ਆਪਣੇ ਕੋਲ ਹੈ, ਆਪਾਂ ਆਪਣੀਆਂ ਅੱਖਾਂ ਨੂੰ ਆਪਣੇ ਨਾਲ ਆਪਣੇ ਆਪ ਨਹੀਂ ਵੇਖ ਸਕਦੇ। ਕਿੰਨੀਆਂ ਅੱਖਾਂ ਨੇੜੇ ਹੈ, ਅੱਖਾਂ ਕਿੰਨੀਆਂ ਨੇੜੇ ਹੈ। ਅੱਖਾਂ ਨਾਲ ਆਪਾਂ ਅੱਖਾਂ ਨੂੰ ਨਹੀਂ ਵੇਖ ਸਕਦੇ, ਆ ਪੁਤਲੀਆਂ ਨੂੰ ਨਹੀਂ ਵੇਖ ਸਕਦੇ, ਮੁਖ ਨਹੀਂ ਵੇਖ ਸਕਦੇ। ਇਵੇਂ ਰੱਬ ਬੜਾ ਨੇੜੇ ਹੈ। ਸਾਧ ਸੰਗਤ, ਆਪਾਂ ਨੂੰ ਮੁਖ ਵੇਖਣ ਵਾਸਤੇ ਸ਼ੀਸ਼ੇ ਮੂਹਰੇ ਜਾਣਾ ਪੈਂਦਾ। ਇਵੇਂ ਨਿਰੰਕਾਰ ਦਾ ਕਹਿੰਦੇ ਫੁਰਨਾ ਬਣਿਆ, ਮੈਂ ਆਪਦਾ ਮੁਖ ਵੇਖਾਂ, ਮੇਰਾ ਮੁਖ ਕੈਸਾ। ਸਾਧ ਸੰਗਤ, ਜਦੋਂ ਉਹਨਾਂ ਦਾ ਫੁਰਨਾ ਬਣਿਆ ਨਾ, ਤੇ ਸਾਧ ਸੰਗਤ, ਗੁਰੂ ਨਾਨਕ ਸਾਹਿਬ ਸ਼ੀਸ਼ਾ ਬਣ ਕੇ ਮੂਹਰੇ ਆ ਗਏ। ਗੁਰੂ ਨਾਨਕ ਦਾ ਸਰੂਪ ਸ਼ੀਸ਼ਾ ਬਣ ਕੇ ਮੂਹਰੇ ਆ ਗਿਆ। ਤੇ ਸਾਧ ਸੰਗਤ, ਉੱਥੇ ਫਿਰ ਉਚਾਰਨ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ, ਨਿਰੰਕਾਰ, ਮੈਂ ਇੰਨਾ ਸੋਹਣਾ, ਇੰਨਾ ਮੇਰਾ ਮੁਖ ਸੋਹਣਾ, ਤੇਰੇ ਬੰਕੇ ਲੋਇਨ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਬਾਲਾ। ਉਹਦਾ ਨੱਕ ਹੈ ਬੜਾ ਸੋਹਣਾ ਹੈ। ਸਤਿਗੁਰੂ ਕਹਿੰਦੇ ਉਹਦੇ ਬਾਲ ਨੇ, ਕੇਸ ਨੇ ਬੜੇ ਲੰਬੇ ਲੰਬੇ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਅਕਾਲ ਪੁਰਖ ਦਾ ਸਰੂਪ ਬੜਾ ਸੁੰਦਰ ਹੈ। ਤੇਰੇ ਬੰਕੇ ਲੋਇਨ, ਆ ਨੈਣ ਉਹਦੇ ਬੜੇ ਪਿਆਰੇ ਨੇ, ਉਹਦੀਆਂ ਅੱਖੀਆਂ ਬੜੀਆਂ ਪਿਆਰੀਆਂ, ਉਹਦਾ ਮਸਤਕ ਬੜਾ ਪਿਆਰਾ ਹੈ। ਤੇਰੇ ਬੰਕੇ ਲੋਇਨ ਦੰਤ, ਉਹਦੇ ਦੰਦ ਬੜੇ ਸੋਹਣੇ ਆ। ਤੇਰੇ ਬੰਕੇ ਲੋਇਨ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਮੜੇ ਬਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ। ਕੰਚਨ ਵਰਗੀ ਆ ਅਰੋਗ ਤੰਦਰੁਸਤ ਕਾਇਆ ਦੀ, ਉਹਦੇ ਸਰੀਰ ਨੂੰ, ਉਹਦੀ ਕਾਇਆ ਨੂੰ ਕੋਈ ਰੋਗ ਨਹੀਂ ਹੈ। ਨਾ ਉਹਨੂੰ ਵਾਸ਼ਨਾ ਦਾ ਰੋਗ ਹੈ, ਨਾ ਉਹਨੂੰ ਤ੍ਰਿਸ਼ਨਾ ਦਾ ਰੋਗ ਹੈ। ਸਤਿਗੁਰੂ ਜੀ ਕਹਿੰਦੇ, ਨਾ ਉਹਨੂੰ ਕ੍ਰੋਧ ਦਾ, ਨਾ ਲੋਭ ਦਾ। ਕਾਮ ਨਾ, ਕ੍ਰੋਧ ਨਾ, ਲੋਭ ਨਾ, ਮੋਹ ਨਾ, ਰੋਗ ਨਾ, ਸੋਗ ਨਾ, ਭੋਗ ਨਾ, ਭੈ ਹੈ। ਨਾ ਉਹਨੂੰ ਭੈ ਕਿਸੇ ਦਾ। ਬੰਦੇ ਨੂੰ ਮਾੜੀ ਜਿਹੀ ਕੋਈ ਗੱਲ ਕਹਿ ਦਿਓ, ਸਾਧ ਸੰਗਤ, ਕਈ ਮੌਕੇ ਡਰ ਜਾਂਦਾ, ਉਹਦੇ ਮੂਹਰੇ ਭੈ ਆ ਜਾਂਦਾ, ਪਰ ਉਹਨੂੰ ਭੈ ਨਹੀਂ ਕਿਸੇ ਦਾ। ਨਾ ਉਹਨੂੰ ਸਾਧ ਸੰਗਤ ਵਾਸ਼ਨਾ ਪੋਂਦੀ। ਉਹ ਤਿੰਨ ਗੁਣਾਂ ਤੋਂ ਰਹਿਤ, ਉਹਨੂੰ ਨਿਰੰਜਨ ਵੀ ਆਖਿਆ। ਨਿਰੰਜਨ ਉਹਨੂੰ ਕਹਿੰਦੇ ਜਿਹਦੇ ਤੇ ਮਾਇਆ ਦਾ ਅਸਰ ਨਾ ਹੋਵੇ, ਨਾ ਵਾਸ਼ਨਾ ਦਾ, ਨਾ ਕਾਮ ਦਾ, ਨਾ ਕ੍ਰੋਧ ਦਾ, ਨਾ ਲੋਭ ਦਾ, ਨਾ ਮੋਹ ਦਾ। ਇਹ ਨਿਰੰਜਨ ਸਰੂਪ ਹੈ, ਅਕਾਲ ਪੁਰਖ ਨਿਰੰਜਨ ਸਰੂਪ ਵੀ ਹੈ। ਸਾਧ ਸੰਗਤ, ਉਹ ਪਿਆਰਾ ਰੱਬ ਆਪਣਾ ਸੋਹਣਾ ਦਰਸ਼ਨ ਦੇਣ ਵਾਸਤੇ ਗੁਰੂ ਨਾਨਕ ਦਾ ਰੂਪ ਧਾਰਨ ਕੀਤਾ। ਸਤਿਗੁਰ ਕਹਿੰਦੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹ ਜੋਤ ਉਹਨੇ ਸਰੂਪ ਧਾਰਨ ਕੀਤਾ, ਆਕਾਰ ਧਾਰਨ ਕੀਤਾ। ਪਹਿਲੇ ਥਾ ਨਿਰਾ ਆਕਾਰ ਤੋਂ ਆਕਾਰ ਹੋ ਗਿਆ, ਆਕਾਰ ਸੇ ਫੁਰਨਾ ਬਣਾ, दो चार हो गया, दो चार की गिनती बढ़ी, हजार हो गया, हजारों की पैदाइश से संसार हो गया। संसार विषयों, विकारों, पापों में फंसा, घोर अंधार हो गया। इस घोर अंधार मिटने के लिए अकाल पुरख धन गुरु नानक स्वरूप अवतार हो गया। ਜਿਸਨੇ ਕੀਤਾ ਸਿਦਕ, ਭਰੋਸਾ, ਪ੍ਰੇਮ, ਉਸੀ ਕਾ ਉਧਾਰ ਹੋ ਗਿਆ। ਉਹ ਤਰ ਗਿਆ ਜਿਹਨੇ ਬਾਬੇ ਨਾਲ ਪ੍ਰੇਮ ਕੀਤਾ। ਬਾਬੇ ਨਾਲ ਪ੍ਰੇਮ ਕੀਤਾ ਧੰਨ ਪਿਆਰੇ ਬਾਬਾ ਬੁੱਢਾ ਜੀ ਨੇ, ਬਾਬੇ ਨਾਲ ਪ੍ਰੇਮ ਕੀਤਾ ਬਾਬਾ ਲਹਿਣਾ ਜੀ ਨੇ, ਬਾਬੇ ਨਾਲ ਪ੍ਰੇਮ ਕੀਤਾ ਬੇਬੇ ਨਾਨਕੀ ਨੇ, ਭੈਣ ਬੇਬੇ ਨਾਨਕੀ ਨੇ। ਸਾਧ ਸੰਗਤ, ਜਿੰਨੇ ਜਿੰਨੇ ਪ੍ਰੇਮ ਕੀਤਾ, ਮੇਰੇ ਬਾਬਾ ਜੀ ਨੇ ਉਹਨੂੰ ਆਪਦੇ ਵਰਗਾ ਹੀ ਬਣਾ ਲਿਆ, ਉਹਨੂੰ ਅਕਾਲ ਪੁਰਖ ਵਰਗਾ ਹੀ ਬਣਾ ਦਿੱਤਾ। ਸਾਧ ਸੰਗਤ, ਉਹਦਾ ਰੂਪ ਹੋ ਗਏ ਜਿਨ੍ਹਾਂ ਨੇ ਉਹਦੇ ਨਾਲ ਪ੍ਰੇਮ ਕੀਤਾ। ਗਾਵੀਏ, ਸੁਣੀਏ, ਮਨ ਰਖੀਏ ਭਾਉ, ਤੇ ਦੁੱਖ ਪਰਹਰ ਸੁੱਖ ਘਰ ਲੈ ਜਾਓ। ਬਸ ਇੰਨਾ ਹੀ ਕਰ ਲਓ, ਉਹਨੂੰ ਗਾਵੋ ਤੇ ਉਹਨੂੰ ਸੁਣੋ, ਉਹਦੇ ਨਾਲ ਪਿਆਰ ਕਰੋ। ਸਤਿਗੁਰ ਕਹਿੰਦੇ ਦੁੱਖ ਪਰੇ ਹਟ ਜਾਣਗੇ, ਪਰੇ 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 ਹੁੰਦੇ ਜਾਣਗੇ, ਬਾਬਾ ਲਾਗੇ ਲਾਗੇ ਹੁੰਦਾ ਜਾਏਗਾ। ਸਤਿਗੁਰ ਕਹਿੰਦੇ ਦੁੱਖ ਪਰਹਰ ਸੁੱਖ ਘਰ ਲੈ ਜਾਏ। ਆਹ ਜਿਹੜਾ ਸੁੱਖ ਹੈ ਨਾ ਮਨ ਦਾ, ਇਹ ਤੁਹਾਡੇ ਘਰ, ਭਾਵ ਤੁਹਾਡੀ ਸੁਰਤ ਵਿੱਚ, ਤੁਹਾਡੇ ਖਿਆਲਾਂ ਵਿੱਚ, ਤੁਹਾਡੇ ਮਨ ਤੇ ਤੁਹਾਡੀ ਆਤਮਾ ਵਿੱਚ ਵਸ ਜਾਏਗਾ। ਐਸਾ ਸੁੱਖ ਤੁਹਾਨੂੰ ਸੱਚਖੰਡ ਪਹੁੰਚਾ ਦੇਵੇਗਾ। ਉਹ ਮੇਰੇ ਬਾਬਾ ਜੀ ਆਏ, ਰੱਬ ਪ੍ਰਗਟ ਹੋਏ ਸੰਸਾਰ ਤੇ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਤਾਰ ਰਹੇ ਨੇ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਜੇ ਕਿਸੇ ਚੋਰ ਨੇ ਦਰਸ਼ਨ ਕੀਤੇ, ਉਹ ਚੋਰੀ ਛੱਡ ਗਿਆ, ਸਾਧ ਬਣ ਗਿਆ। ਸਾਧ ਸੰਗਤ, ਜੇ ਕਿਸੇ ਜਿੰਨੇ ਵੀ ਦਰਸ਼ਨ ਕੀਤੇ, ਰਾਖਸ਼ ਨੇ, ਦਾਨਵ ਨੇ, ਦੇਵ ਨੇ ਦਰਸ਼ਨ ਕੀਤੇ, ਸਭ ਤਰ ਗਏ। ਮੇਰੇ ਬਾਬਾ ਜੀ ਨੇ ਦਰਸ਼ਨ ਦੇ ਕੇ ਸਾਰਿਆਂ ਨੂੰ ਤਾਰ ਦਿੱਤਾ। ਆਓ ਸਾਧ ਸੰਗਤ, ਉਹ ਪਿਆਰਾ ਸਤਿਗੁਰੂ ਨਾਨਕ ਆਇਆ ਹੋਇਆ, ਮੰਡੀ ਦੀਆਂ ਸੰਗਤਾਂ ਨੂੰ ਚਾਅ ਚੜ੍ਹਿਆ ਹੋਇਆ। ਜਿੱਦਣ ਦੀਆਂ ਪ੍ਰਭਾਤ ਫੇਰੀਆਂ ਆਰੰਭ ਹੈ, ਵੇਖੋ ਸੰਗਤਾਂ ਵਹੀਰਾਂ ਘੱਤ ਕੇ 3:30 ਵਜੇ ਪਹੁੰਚ ਜਾਂਦੀਆਂ ਗੁਰਦੁਆਰਾ ਸਾਹਿਬ ਵਿਖੇ। ਤੇ ਸਾਧ ਕਿੰਨਾ ਚਾਅ ਹੈ, ਇਹ ਪ੍ਰੇਮ ਹੀ ਤਾਰ ਦੇਗਾ। ਸਾਧ ਸੰਗਤ, ਇਹ ਲਿਖ ਲਿਓ, ਆ ਜਿੰਨੀਆਂ ਪ੍ਰਭਾਤ ਫੇਰੀਆਂ ਤੁਸੀਂ ਚਾਅ ਨਾਲ ਕੱਢੋਗੇ ਨਾ, ਸਾਰਾ ਕੁਛ ਮਿਟਾ ਕੇ, ਈਰਖਿਆ, ਨਿੰਦਿਆ, ਦਵੈਸ ਸਭ ਪਿੱਛੇ ਕਰਕੇ ਵੀ ਬਸ ਮੈਂ ਬਾਬੇ ਨਾਨਕ ਦਾ ਪ੍ਰੇਮ ਲੈਣਾ, ਮੇਰੇ ਨਾਲ ਕੋਈ ਭਾਵੇਂ ਲੜੇ, ਭਾਵੇਂ ਈਰਖਾ ਕਰੇ, ਭਾਵੇਂ ਕੁਝ ਮੈਨੂੰ ਮਰਜ਼ੀ ਕਹੀ ਜਾਏ। ਕਹਿੰਦੇ ਕੰਨਾਂ 'ਚ ਦੇ ਦੇਣੀ ਉਂਗਲ, ਅੱਖਾਂ ਤੇ ਬੰਨ੍ਹ ਲੈਣੀ ਪੱਟੀ ਤੇ ਮੂੰਹ ਦੇ ਅੱਗੇ ਪਰਦਾ ਬੰਨ੍ਹ ਲੈਣਾ ਤੇ ਬਸ ਗੁਰੂ ਨਾਨਕ ਨਾਲ ਪਿਆਰ ਕਰਨਾ, ਉਹਨੂੰ ਗਾਉਣਾ ਹੈ, ਤੇ ਸੁਣਨਾ ਤੇ ਬਸ ਫਿਰ ਕੀ ਮਿਲੂ? ਕਹਿੰਦੇ ਤਰ ਜਾਵਾਂਗੇ, ਬਾਬੇ ਨਾਨਕ ਕੋਲੇ ਪਹੁੰਚ ਜਾਵਾਂਗੇ। ਆਓ ਵੱਡੇ ਭਾਗ ਤੁਹਾਡੇ ਸਾਰਿਆਂ ਦੇ, ਐਸ ਨਗਰ ਦੀ ਸੰਗਤ ਦੇ ਵੱਡੇ ਭਾਗ। ਸਾਰੀਆਂ ਸੰਗਤਾਂ ਵੇਖੋ ਘਰਾਂ ਵਿੱਚ ਜਦੋਂ ਰਸਤੇ 'ਚ ਆਏ, ਬੂਹੇ ਦਰਵਾਜ਼ੇ ਤੇ ਬਾਹਰ ਖੜੀਆਂ ਸੀ ਪ੍ਰਭਾਤ ਫੇਰੀ। ਕਿੰਨਾ ਚਾਅ ਹੈ, ਪ੍ਰੇਮ ਹੈ। ਉਹਦੇ ਪਿਆਰ ਵਿੱਚ ਕੋਈ ਖੜਦਾ, ਉਹਦੇ ਪਿਆਰ ਵਿੱਚ ਕੋਈ ਉਡੀਕਦਾ, ਇਹਦਾ ਮੁੱਲ ਮਿਲਦਾ ਹੈ। ਸਾਧ ਸੰਗਤ, ਉਹ ਪਿਆਰਾ ਪਿਆਰ ਦਿੰਦਾ ਹੈ, ਉਹ ਪਿਆਰਾ ਸੁੱਖ ਦਿੰਦਾ ਹੈ। ਆਓ, ਉਹ ਹਾਜ਼ਰ ਨਾਜ਼ਰ ਹੈ, ਉਹ ਪਿੱਛੇ ਵੀ ਸੀ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਓ ਉਹਦੇ ਨਾਲ ਪ੍ਰੇਮ ਕਰੀਏ, ਆਪਣਾ ਆਪ ਅਰਪਿਤ ਕਰਕੇ ਗੁਰੂ ਨਾਨਕ ਪਿਆਰੇ ਨੂੰ ਗਾ ਕੇ ਇਹ ਜੀਵਨ ਸਫਲ ਬਣਾ ਲਈਏ। ਆਓ ਵੱਡੇ ਭਾਗ ਗੁਰੂ ਨਾਨਕ ਸਾਹਿਬ ਦੇ ਅਵਤਾਰ ਦਿਹਾੜਿਆਂ ਦੀਆਂ, ਪ੍ਰਭਾਤ ਫੇਰੀ ਦੀਆਂ ਲੱਖ ਲੱਖ ਵਧਾਈਆਂ। ਗੁਰਮੁਖ ਪਰਿਵਾਰ ਨੂੰ, ਇਸ ਨਗਰ ਨੂੰ ਲੱਖ ਲੱਖ ਵਧਾਈਆਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਦਿਓ। ਸਾਰੇ ਗੱਜ ਵੱਜ ਕੇ ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਹੁਣ ਸਮਾਂ ਹੈ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਦਾ।